ਨਹੀਂ, ਕਿੰਨੇ ਦਿਨਾਂ ਦੀ ਮੱਕੀ ਵੱਢੀ ਦੀ?
ਉਹ 121 22 ਦਿਨ ਹੋ ਗਏ ਬਾਈ।
121 ਬਾਈ ਦਿਨਾਂ ਦੀ, 121 ਬਾਈ ਦਿਨਾਂ ਦੀ ਤੇ ਜਮਾ ਬਸ ਸੁੱਕਣ ਵਾਲਾ ਮੌਇਸਚਰ ਹੀ ਹੋ ਜਾਂਦਾਗਾ।
ਹਾਂ ਹਾਂ, ਤੇ
ਤੇ 121 20 21 ਦਿਨਾਂ ਦੀ, 4 ਮਹੀਨਿਆਂ ਦੀ ਹੋ ਜਾਂਦੀ ਆ, ਜਿਹਦਾ ਮਸਾਂ 20 ਬਾਈ ਇੱਕ ਜਾਂ ਆਪਾਂ ਕਹੀਏ ਇੰਨਾ ਕੁ ਮੌਇਸਚਰ ਆਉਂਦਾਗਾ। ਤੇ ਜਿਹੜੀਆਂ ਆਪਾਂ ਕਹੀਏ 90 95 ਦਿਨਾਂ ਤੇ ਲੋਕ 100 ਕੁ ਦਿਨ ਤੇ ਵੱਢ ਲੈਂਦੇ ਆਗੇ, 95 100 ਕੁ ਦਿਨਾਂ ਤੇ ਵੱਢ ਲੈਂਦੇ ਆ, ਉਹਦਾ ਮੌਇਸਚਰ ਆਉਂਦਾ 40 40 50 50 ਬਾਈ, ਉਹ ਜਮਾ ਪਾਣੀ ਹੁੰਦੀ ਆ ਜੇ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਅਸੀਂ ਤਪਾ ਮੰਡੀ ਦੇ ਵਿੱਚ ਆਇਆਂਗੇ ਤੇ ਪੰਜਾਬ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹਨੇ ਮੰਡੀ ਤਾਂ ਬਹੁਤ ਸੋਹਣੀ ਬਣਾ ਦਿੱਤਾ ਪਏ। ਦੇਖੋ ਬਾਹਰ ਬਾਹਰ ਤਾਜੋਕੇ ਰੋਡ ਦੇ ਉੱਪਰ ਦਿਖਾ ਦੇ ਬਾਈ, ਜਮਾ ਆਲੇ ਦੁਆਲੇ ਉਹ ਕਰਕੇ ਬਹੁਤ ਸੋਹਣੀ ਖੁੱਲੀ ਡੁੱਲੀ ਮੰਡੀ ਹੈ। ਪਰ ਇੱਥੇ ਇੱਕ ਅਲੱਗ ਤੇ ਹੋਣ ਕਰਕੇ ਨਾ, ਮੰਨ ਲਓ ਜਿਵੇਂ ਆਹ ਕਿਸਾਨ ਵੀਰ ਆਏ ਵੇ ਆ, ਜਦੋਂ ਮੈਂ ਦੇਖਿਆ ਤੁਸੀਂ ਐ ਲਾ ਲਓ ਵੀ ਆਪ ਹੀ ਬਾਈ ਪੀਪਾ ਮਾਰੀ ਜਾਂਦਾ ਹੈ, ਆਪ ਹੀ ਆਹ ਉਹ ਕਰੀ ਜਾਂਦਾ। ਜਿਵੇਂ ਬਰਨਾਲੇ ਆਪਾਂ ਦੇਖਿਆ ਸੀ ਵੀ ਆੜ੍ਹਤੀਏ ਜਮਾ ਗਿੱਲੀ ਮੱਕੀ 1350 1400 ਨੂੰ, 1450 ਨੂੰ ਲੈ ਕੇ ਉਸ ਤੋਂ ਬਾਅਦ ਉਹਨੂੰ ਆਪ ਸੁਕਾਉਂਦੇ ਆ ਹਨਾ। ਤੇ ਆਹ ਮੱਕੀ ਤੁਸੀਂ ਐ ਲਾ ਲਓ ਵੀ ਜਮਾ ਸੁੱਕੀ ਪਈ ਆ। ਲਿਆ ਬਾਈ ਮਾੜਾ ਲਵੇ ਕਰਕੇ ਦਿਖਾ ਦੇ ਲਓ, ਜਮਾ ਦਾਣੇ ਕੜੁੱਕ ਹੋਏ ਪਏ ਨੇ। ਤੇ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਇਹਦਾ ਕੀ ਕਹਿੰਦੇ ਨੇ। ਮੇਰੇ ਨਾਲ ਵੀਰ ਖੜੇ ਨੇ, ਉਹ ਦੇਖ ਲਓ ਮੁੰਡਾ ਆਪ ਹੀ ਮੱਥਾ ਮਾਰੀ ਜਾਂਦਾ, ਮਾੜਾ ਜ਼ੂਮ ਕਰਕੇ ਦਿਖਾ, ਕਰਨਾ ਕਰਨਾ ਬਾਈ। ਤੇ ਦੇਖ ਲਓ ਹੁਣ ਕਹਿੰਦੇ ਯਾਰ ਅਸੀਂ ਤਾਂ ਘਰੇ ਲਿਜਾਣ ਨੂੰ ਔਖੇ ਹੋਏ ਖੜੇ ਵੀ ਜਾ ਕੇ ਘਰੇ ਲੈ ਜਾਂਦੇ ਆਗੇ। ਤੇ ਉਹ ਪਰਲੇ ਪਾਸੇ ਵਿਚਾਰਾ ਦੇਖ ਲਓ ਕਿਵੇਂ ਫੌੜਿਆਂ ਨਾਲ ਇਕੱਠੀ ਕਰੀ ਜਾਂਦਾ ਗਾ। ਤੇ ਬਾਈ ਹੁਰੀ ਖੜੇ ਨੇ ਨਾਲ, ਬਾਈ ਉਰੇ ਆ ਜਾਓ ਹੁਣ 2 ਮਿੰਟ ਵੀਰ ਬਣ ਕੇ, ਜਿਹੜੀਆਂ ਗੱਲਾਂ ਮੈਨੂੰ ਪਹਿਲਾਂ ਕਹਿੰਦੇ ਸੀ ਉਹ ਹੁਣ ਕਰਿਓ। ਜੇ ਆਪਾਂ ਮੰਨ ਲਓ ਇਹ ਦੋਸ਼ ਦੇਈ ਜਾਂਦੇ ਨੇ, ਕਹਿੰਦੇ ਸਰਕਾਰ ਕਹਿੰਦੀ ਆ ਵੀ ਅਸੀਂ 2400 ਨੂੰ ਖਰੀਦਾਂਗੇ, ਆਹ ਖਰੀਦਾਂਗੇ, ਕਹਿੰਦੇ ਕਿੱਥੇ ਆ ਸਰਕਾਰ ਨਹੀਂ ਖਰੀਦਦੀ, ਉਹ ਨਹੀਂ ਖਰੀਦਦੀ। ਮੈਂ ਕਿਹਾ ਉਰੇ ਆ ਨਵੀਂ ਮੰਡੀ ਬਣੀ ਆ, ਰੋਡ ਤੋਂ 100-200 ਮੀਟਰ ਹਟਵਾਂ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਅਸੀਂ ਵੀ ਪੁੱਛ ਕੇ ਆਏਗੇ ਤਾਂ ਉਰੇ ਤੱਕ ਪਹੁੰਚਿਆਂਗੇ। ਹੁਣ ਸਰਕਾਰ ਨੂੰ ਕੀ ਪਤਾ, ਮੰਨ ਲਓ ਜਿਹੜੇ ਆਪਣੇ ਜ਼ਿਲ੍ਹੇ ਦੇ MLA ਆ ਜਾਂ MP ਹੈਗਾ, ਉਹਨੂੰ ਕੀ ਪਤਾ ਵੀ ਉਰੇ ਕਿਸਾਨ ਦੇ ਨਾਲ ਆਹ ਧੱਕਾ ਹੋ ਰਿਹਾ। ਇਹ ਗੱਲ ਕੀ ਹੈ ਵੀ ਮੰਨ ਲਓ ਸ਼ੋਸ਼ਣ ਹੋ ਰਿਹਾ ਹੈਗਾ। ਇਹ ਉਰੇ ਇਕੱਲੇ ਜਾਣੇ ਨੇ, ਆੜ੍ਹਤੀਆਂ ਨੂੰ ਵੀ ਐਂ ਹੁੰਦਾ, ਵਪਾਰੀਆਂ ਨੂੰ ਵੀ ਮਾਰੀ ਜਾਂਦੇ ਨੇ, ਮੱਥਾ ਮਾਰੀ ਜਾਂਦੇ, ਉਰੇ ਕਿਹੜਾ ਕੋਈ ਆਉਂਦਾ, ਕੋਈ ਨਹੀਂ ਉਹ ਹੁੰਦਾ। ਤੇ ਪਿੰਡ ਕਿਹੜਾ ਬਾਈ ਹੋਰਾਂ ਦਾ, ਪਹਿਲਾਂ ਮੈਨੂੰ ਐਂ ਦੱਸੋ।
ਬਾਈ ਸਾਡਾ ਪਿੰਡ ਹੈਗਾ ਤਾਜੋਕੇ, ਤਪਾ ਮੰਡੀ ਬਰਨਾਲਾ।
ਤਾਜੋਗੇ। ਜੇ ਬਾਈ ਦੇਖ, ਮੈਂ ਤੁਹਾਨੂੰ ਪਹਿਲਾਂ ਕਹਿਣਾ, ਆਫ ਕੈਮਰਾ ਤਾਂ ਮੰਨ ਲਾ ਆਪਾਂ ਬਹੁਤ ਕੁਛ ਕਹਿ ਜਾਂਦੇ ਆ ਹਨਾ।
ਹਾਂਜੀ ਹਾਂ,
ਹੁਣ ਮੈਂ ਦੇਖਾ ਪਾ ਰਿਹਾ ਤੁਹਾਡੀ ਵੀਡੀਓ, ਉਹ ਤਾਂ ਕਰਕੇ ਵੀ ਜਿਹੜਾ ਤੁਸੀਂ ਦਰਦ ਬਿਆਨ ਕਰਦੇ ਸੀ, ਜਿਹੜੀਆਂ ਗੱਲਾਂ ਮੈਨੂੰ ਦੱਸਦੇ ਸੀ, ਉਹ ਕੈਮਰੇ ਤੇ ਦੱਸੋਗੇ। ਮੀਤ ਹੇਅਰ ਬਾਈ ਨੂੰ ਵੀ ਭੇਜਾਂਗੇ, DC ਬਰਨਾਲੇ ਨੂੰ ਵੀ ਭੇਜਾਂਗੇ ਵੀ ਸਾਡੇ ਕਿਸਾਨਾਂ ਨੂੰ ਆਹ ਕਿਉਂ ਹੋ ਰਿਹਾ ਹੈਗਾ। ਜਦੋਂ ਕਿ ਮੈਂ ਨਾਭੇ ਮੰਡੀ ਦੇ ਵਿੱਚ ਵੀ ਦੇਖਿਆ, ਰਾਜਪੁਰੇ 'ਚ ਵੀ, ਬਰਨਾਲੇ ਵੀ ਜਾ ਕੇ ਆਇਆ, ਜਮਾ ਵੱਢਣ ਸਾਰ ਆਉਂਦੀ ਮੱਕੀ ਮਤਲਬ 1200 ਤੋਂ ਲੈ ਕੇ 1300, 1400, 1450 ਤੱਕ ਜਮਾ ਗਿੱਲੀ ਗਿੱਲੀ ਮੱਕੀ, ਜਿਹਦਾ 60-60 ਕੁਇੰਟਲ, 65-65 ਕੁਇੰਟਲ ਵਜਨ ਹੈ।
ਠੀਕ ਹੈ।
ਦੇਖ ਲਾ, ਮਤਲਬ ਵੀ 1400-1400 ਰੁਪਏ ਨੂੰ ਲੱਗ ਰਹੀ ਹੈਗੀ।
ਹੂੰ
ਜਿਹੜੀ ਕੋਈ 60 ਕੁਇੰਟਲ ਮੱਕੀ ਗਿੱਲੀ 1400 ਰੁਪਏ ਨੂੰ ਲੱਗ ਗਈ, ਤੂੰ ਲਾ ਲਾ ਵੀ ਕਿੱਥੇ ਗੱਲ ਜਾਊ ਬਈ, 80-85 ਹਜ਼ਾਰ ਤੱਕ, 90 ਹਜ਼ਾਰ ਤੱਕ ਗੱਲ ਪਹੁੰਚ ਗਈ।
ਹੂੰ ਹਾਂ ਬਾਈ, ਬਣਦੀ ਆ ਕਿਤੇ।
ਕੱਲ ਅਸੀਂ ਇੱਕ ਬੰਦੇ ਕੋਲੇ ਗਏ ਸੀਗੇ ਰਾਜਪੁਰੇ, ਦੇਖਿਆ 1480 ਰੁਪਏ ਨੂੰ ਜਮਾ ਗਿੱਲੀ, ਕਹਿੰਦਾ 1.5 ਕਿੱਲਾ ਲਾਇਆ ਸੀ ਬਾਈ, ਕਹਿੰਦਾ ਅੱਜ ਹੀ ਲਿਆਇਆ ਸੀ, ਅੱਜ ਹੀ ਵਾਗੀ।
ਹੂੰ।
ਤੇ ਸੋਨੂੰ ਉਰੇ ਆਇਆਂ ਨੂੰ ਪਹਿਲਾਂ ਕਿੰਨੇ ਦਿਨ ਹੋ ਗਏ?
ਸਾਨੂੰ ਬਾਈ ਅੱਜ ਤੀਜਾ ਦਿਨ ਹੈ, ਤੀਜਾ ਦਿਨ ਹੈ।
ਤੀਜਾ ਦਿਨ ਹੈ। ਜਦੋਂ ਉਰੇ ਮੱਕੀ ਲੈ ਕੇ ਆਏ, ਇੱਧਰ ਨੂੰ ਕਰਕੇ ਬੋਲ, ਥੋੜਾ ਉੱਚੀ ਬੋਲ, ਤੇ ਜਦੋਂ ਉਰੇ ਲੈ ਕੇ ਆਏ, ਕੀ ਕਹਿੰਦੇ ਤੁਹਾਨੂੰ ਆੜਤੀ ਉਰੇ?
ਹਾਂਜੀ ਹਾਂ, ਉਦੋਂ ਤਾਂ ਬਾਈ ਗਿੱਲੀ ਗਿੱਲੀ ਦਾ ਰੇਟ ਲਾਉਂਦੇ ਸੀ 1300 ਰੁਪਈਆ।
ਗਿੱਲੀ ਦਾ 1300 ਰੁਪਿਆ।
ਹਾਂ, ਪਰ 1300 ਨਾਲ ਬਚਦਾ ਕੁਛ ਨਹੀਂ। ਠੀਕ ਹੈ,
ਕਾਰਨ ਕੀ ਵੀ ਝਾੜ ਕਿੰਨਾ, ਕਿੰਨੀ ਜਗ੍ਹਾ ਲਾਈ ਵੀ ਹੈ?
5 ਕਿੱਲੇ ਲਾਏ ਹੋਏ ਬਾਈ, ਉਹ ਵੀ ਆਪਣੇ ਕੋਲੇ ਠੇਕੇ ਤੇ ਸੀ।
5 ਕਿੱਲੇ ਜਮਾ ਗਿੱਲੀ ਦੀ ਪੂਰੀ ਫੁੱਲ?
ਨਹੀਂ, ਉਹ ਠੀਕ ਸੀ ਤਾਂ ਮੱਕੀ ਵੀਡੀਓ ਪਾ ਦੂੰ ਮੈਂ ਤੈਨੂੰ ਅੱਡ, ਪੂਰੀ ਸੁਕਾ ਕੇ ਤੈਨੂੰ ਕਬਾਈਨ ਚੱਲਦੀ ਵੀਡੀਓ ਪਾ ਦੂੰ।
ਅੱਛਾ,
ਤੇ ਪਰਸੋਂ ਵੱਢੀ ਹੈਗੀ।
ਕਿੰਨੇ ਦਿਨਾਂ ਦੀ ਵੱਢੀ ਤੀ ਮੈਨੂੰ ਐਂ ਦੱਸ ਦੇ ਬਸ। ਨਹੀਂ, ਕਿੰਨੇ ਦਿਨਾਂ ਦੀ ਮੱਕੀ ਵੱਢੀ ਤੀ?
ਉਹ 121 22 ਦਿਨ ਹੋ ਗਏ ਬਾਈ।
121 ਬਾਈ ਦਿਨ ਦੀ, 121 ਬਾਈ ਦਿਨਾਂ ਦੀ ਤੇ ਜਮਾ ਬਸ ਸੁੱਕਣ ਵਾਲਾ ਮੌਇਸਚਰ ਹੀ ਹੋ ਜਾਂਦਾਗਾ।
ਹਾਂ ਹਾਂ, ਤੇ
ਤੇ 121 20 21 ਦਿਨਾਂ ਦੀ, 4 ਮਹੀਨੇ ਦੀ ਹੋ ਜਾਂਦੀ ਆ, ਜਿਹਦਾ ਮਸਾਂ 20 ਬਾਈ ਇੱਕ ਜਾਂ ਆਪਾਂ ਕਹੀਏ ਇੰਨਾ ਕੁ ਮੌਇਸਚਰ ਆਉਂਦਾਗਾ। ਤੇ ਜਿਹੜੀਆਂ ਆਪਾਂ ਕਹੀਏ 90 95 ਦਿਨਾਂ ਤੇ ਲੋਕ 100 ਕੁ ਦਿਨ ਤੇ ਵੱਢ ਲੈਂਦੇ ਹੈਗੇ, 95 100 ਕੁ ਦਿਨਾਂ ਤੇ ਵੱਢ ਲੈਂਦੇ ਆ, ਉਹਦਾ ਮੌਇਸਚਰ ਆਉਂਦਾ 40 40 50 50 ਬਾਈ।
ਹਾਂਜੀ,
ਉਹ ਜਮਾ ਪਾਣੀ ਹੁੰਦੀ ਆ ਜੇ ਦੱਬ ਕੇ ਵੀ ਉਹ ਕਰੀਏ।
ਹਾਂ ਬਾਈ,
ਅੱਛਾ, ਉਦੋਂ ਹੀ ਤੁਹਾਡੀ 1300 ਨੂੰ ਲੈਂਦੇ ਸੀਗੇ ਜਮਾ ਵੱਢਣ ਸਾਰਾ, ਤੁਸੀਂ ਵੇਚੀ ਨਹੀਂ ਹੈਗੀ।
ਹਾਂਜੀ ਹਾਂਜੀ। ਨਹੀਂ ਬਾਈ, ਵੇਚੀ ਬਚਦਾ ਨਹੀਂ ਕੁਛ ਬਾਈ ਉਹਦੇ।
ਠੀਕ ਆ, ਇਹਦਾ ਗੱਲ ਆ ਗਈ ਨਾ, ਮੰਨ ਲਾ ਵੀ ਇੱਕ ਆਪਾਂ ਕਹੀ ਇੱਕ ਤਾਂ ਐਂ ਹੁੰਦਾ ਵੀ ਬੰਦਾ ਲੈਂਦੇ ਹੀ ਨਹੀਂ ਹੈਗਾ, ਵੀ ਉਦਣ ਆਏ ਤੀ ਤੇ ਉਦਣ ਮੌਇਸਚਰ ਵਗੈਰਾ ਚੈੱਕ ਕੀਤਾ ਸੀਗਾ?
ਉਹਦੇ ਬਾਈ 24 25 ਮੋਚਰ ਸੀਗਾ।
24 25 ਮੌਇਸਚਰ।
ਅਸੀਂ ਆ ਕੇ ਨਾਲ ਦੇ ਬੰਦੇ ਹੈਗੀ ਸੁਕਾਈ ਗਏ ਇਹਨੂੰ, ਪਾਤੀ ਸਾਰੀ ਖਿਲਾਰੀ, ਤੇ ਦੂਜੇ ਦਿਨ ਪੂਰੀ ਧੁੱਪ ਲੱਗ ਗਈ।
ਠੀਕ ਹੈ, ਠੀਕ ਹੈ, ਠੀਕ ਹੈ।
ਉਹਦੇ ਮੋਚਰ ਆਇਆ 14 15 ਕੱਲ, ਤੇ ਉਦੋਂ ਬਾਅਦ ਮੀਂਹ ਪੈ ਗਿਆ।
ਅੱਛਾ, ਹਾਂ, ਠੀਕ ਹੈ,
ਅਸੀਂ ਅੱਜ ਫਿਰ ਅੱਜ ਦੁਬਾਰੇ ਸਾਰੀ ਸੁਕਾਤੀ, ਹੁਣ ਮੋਚਰ ਇਹਦਾ ਚੈੱਕ ਕਰਿਆ ਸੀ 12.7 ਆਉਂਦਾ, ਤੇ ਰੇਟ ਐ ਮੰਨ ਵੀ 2000 ਤੋਂ ਕੋਈ ਵੱਧਦਾ ਨਹੀਂ।
ਹਾਂ, ਠੀਕ ਹੈ। ਅੱਛਾ, ਵੀ ਰੇਟ ਕਹਿੰਦੇ ਵੀ 2000 ਰੁਪਿਆ।
ਜਮਾ ਸੁੱਕੀ ਮੱਕੀ ਹੈ, ਜਮਾ ਸੁੱਕੀ, ਬਸ 2000 ਤੋਂ ਕੋਈ ਨਹੀਂ ਵੱਧਦਾ।
ਠੀਕ ਹੈ, ਹੁਣ ਤੁਹਾਡੇ ਕੋਲੇ ਕਿੰਨਾ ਰੇਟ ਕਿਹਾ ਕਿ?
ਉਹ 'ਚ ਵੀ ਐਂ ਕਹਿ ਦਿੰਦੇ ਆ ਵੀ ਤੁਸੀਂ ਭਰ ਕੇ ਦਿਓ।
ਅੱਛਾ, ਵੀ ਬੋਰੀਆਂ ਤੁਸੀਂ ਭਰ ਕੇ ਦਿਓ।
ਹਾਂ, ਬੋਰੀਆਂ ਤੁਸੀਂ ਭਰ ਕੇ ਦਿਓ।
ਠੀਕ ਹੈ,
ਹਾਂ, ਵੀ ਇਕੱਲੇ ਅਸੀਂ ਤਾਂ ਸਾਡੀ ਲੇਬਰ ਭੇਜਦਾ, ਇਕੱਲਾ ਲੋਡ ਕਰਨਗੇ, ਤੁਸੀਂ ਆਪੇ ਭਰ ਕੇ ਦਿਓ।
ਠੀਕ ਹੈ। ਤੇ ਉਹਦੇ ਉਹਨਾਂ ਨੂੰ ਆਇਆ ਵੀ ਸਾਡੀ ਲੇਬਰ ਵਗੈਰਾ ਬਚੂਗੀ।
ਹਾਂ, ਆਹ ਹਾਲ ਆ ਬਾਈ।
ਅੱਛਾ, ਤੇ ਇਕੱਲੇ ਤੁਹਾਡੇ ਘਰ ਦੀ ਆਈ ਵੀ ਹੈਗੀ?
ਇਕੱਲਾ ਇੱਥੇ ਸੁਕਾਉਣ ਵਾਲੇ ਕਿਸਾਨਾਂ ਚੋਂ ਅਸੀਂ ਇਕੱਲੇ ਆ, ਮੰਨ ਲੈ ਹੋਰ ਕੋਈ ਨਹੀਂ ਜਿਹੜਾ ਆਉਂਦਾ, ਬਸ 12 1300 ਨੂੰ ਕਰਕੇ ਇੱਕ ਪਰਿਵਾਰ ਹੀ ਬਈ।
ਅੱਛਾ, ਇਕੱਲੇ ਆਪਦੇ ਇੱਕ ਪਰਿਵਾਰ ਦੀ ਹੀ ਹੈ?
ਹਾਂ,
ਇੱਕ ਪਰਿਵਾਰ ਹੀ ਆ। ਤੇ ਜਿਹੜੀ ਉਹ ਮੱਕੀ ਪਈ ਹੈਗੀ ਉਧਰਲੇ ਪਾਸੇ, ਉਹ ਕਿਵੇਂ ਹੈਗੀ?
ਉਹ ਸਾਰੀ ਬਈ ਇਹਨਾਂ ਦੀ ਵਪਾਰੀਆਂ ਦੀ ਖਰੀਦੀ ਹੋਈ ਹੈ।
ਅੱਛਾ, ਉਹ ਇਹ ਮੰਨ ਲਾ ਕੀ ਰੇਟ ਲਾਉਂਦੇ ਹੈਗੇ?
ਉਹ ਲਗਭਗ 1300 1350 ਬਸ ਇੱਥੇ ਆ ਬਸ।
ਅੱਛਾ, 13 1350,
1200 ਤੋਂ ਵੱਧ, 1300 ਤੱਕ।
ਹਾਂ, ਬਸ ਵਿੱਚ ਵਿਚਾਲੇ ਜੇ ਜਿੱਥੇ ਵੀ ਅਗਲਾ ਖੜਦਾ ਜੀ।
1200 1300। ਠੀਕ ਹੈ, ਠੀਕ ਹੈ।
ਹਾਂ
ਗੱਲ ਉਹੀ ਹੈ ਨਾ ਬਾਈ, ਮੰਨ ਲਓ ਵੀ ਇੱਕ ਤਾਂ ਉਰੇ ਕੀ ਗੱਲ ਆ ਜਾਂਦੀ ਹੈ, ਜਿਵੇਂ ਆਪਾਂ ਕਹੀਏ ਵੀ ਕਿਸਾਨ ਘੱਟ ਨੇ, ਵੱਧ ਵਪਾਰੀ ਕਿੱਥੇ ਆਉਂਦਾ ਹੁੰਦਾ? ਜਿੱਥੇ ਕਿਸਾਨ ਫਸਲ ਵੱਧ ਲੈ ਕੇ ਆਉਂਦਾ ਹੈਗਾ, ਉੱਥੇ ਵਪਾਰੀ ਵੀ ਵੱਧ ਆਉਂਦਾ ਹਨਾ।
ਹਾਂ ਬਾਈ,
ਇੱਥੇ ਉਹੀ ਤੁਹਾਡੇ ਵਾਲੀ ਗੱਲ ਵੀ ਬੰਦਾ ਲੇਬਰ ਵੀ ਲੈ ਕੇ ਆਊਗਾ, ਉਹਨੇ ਵਪਾਰੀ ਨੂੰ ਵੀ ਐਂ ਹੁੰਦਾ ਵੀ ਮੇਰੇ ਆਪਦੇ ਪੱਲਿਓਂ ਪੈਣਗੇ।
ਹਾਂ ਬਾਈ।
ਗਾਹਾਂ ਵਾਸਤੇ ਮੰਨ ਲਾ ਜਿਵੇਂ 5 ਕਿੱਲਿਆਂ ਦੀ ਤੁਹਾਡੀ ਫਸਲ ਆ ਗਈ, ਗਾਹਾਂ ਦੇਖ ਕੇ ਵੀ ਬਰਨਾਲੇ ਬੰਦੇ ਨਾਲ ਕਰਕੇ ਗੱਲ ਵੀ ਯਾਰ ਕੀ ਲਾਉਂਗੇ, ਕੀ ਉਹ ਕਰੋਗੇ। ਇਹ ਚੀਜ਼ ਦਾ ਕਿਸਾਨ ਇੱਥੇ ਆ ਕੇ ਮਾਰ ਖਾ ਜਾਂਦਾਗਾ। ਆਪਾਂ ਫਸਲ ਵੱਢ ਲੈਂਦੇ ਆ, ਆਪਾਂ ਨੂੰ ਐ ਨਹੀਂ ਪਤਾ ਹੁੰਦਾ ਵੀ ਆਪਾਂ ਨੂੰ ਵੇਚੀਏ ਕਿੱਥੇ, ਵੀ ਗਾਹਾਂ ਕੀ ਭਾਅ ਭਾਂਤਾ ਹੋਊਗਾ, ਕੀ ਰੇਟ ਹੋਊਗਾ। ਆਪਾਂ ਫਸਲ ਤੇ ਸਪਰੇਹਾਂ ਕਰਨ ਵਾਸਤੇ ਤਾਂ ਦੁਕਾਨ ਤੇ ਘੰਟਾ ਘੰਟਾ 2-2 ਘੰਟੇ ਬੈਠੇ ਰਹਿਣੇ ਆ, ਸਾਰਾ ਦਿਨ ਵੀ ਬੈਠੇ ਰਹਿਣੇ ਆਗੇ, ਪਰ ਜਦੋਂ ਫਸਲ ਵੇਚਣੀ ਹੁੰਦੀ ਹੈਗੀ ਉਦੋਂ ਨਹੀਂ ਆਪਾਂ ਦੇਖਦੇ ਵੀ ਇਹਨੂੰ ਆਪਾਂ ਸਿਉਣਾ ਬਣਾ ਕੇ ਵੇਚੀਏ। ਤੇ ਹੁਣ ਫਿਰ ਕਿਵੇਂ ਆ, 2000 ਨੂੰ ਦੇਵੋਗੇ ਜਾਂ ਕਿਵੇਂ ਆ?
ਨਹੀਂ ਬਾਈ, ਦਿੰਦੇ ਨਹੀਂ 2000 ਨਾ, ਘਰੇ ਲੈ ਜਾਵਾਂਗੇ ਬਸ, ਇਕੱਠੀ ਕਰਨ ਲੱਗੀ ਪੈ ਤੇਰੇ ਸਾਹਮਣੇ ਹੁਣ।
ਦਿੰਦੇ ਨਹੀਂ, ਘਰੇ ਲਿਆਂਦੀ ਸਲਾਹ ਗਈ। ਠੀਕ ਇਹ ਆ, ਇਹ ਇਕੱਠੀ ਕਰੀ ਜਾਂਦੇ ਵੀ ਤੂੰ ਭਰ ਕੇ ਘਰੇ ਲੈ ਕੇ ਜਾ।
ਹਾਂ, ਜਗ੍ਹਾ ਹੈਗੀ ਬਾਈ, ਸਟੋਰ ਕਰ ਦਾਂਗੇ।
ਠੀਕ ਹੈ। ਪਿਛਲੇ ਸਾਲ ਕੀ ਰੇਟ ਵਿਕੀ ਹੋਈ ਹੈ?
ਪਿਛਲੇ ਸਾਲ ਬਾਈ ਠੀਕ ਹੈ ਜਿਹੜਾ ਮੈਂ ਤਾਂ ਲਾਈ ਨਹੀਂ
ਲਵੇ ਆਇਆ ਮੜਾ ਕੈਮਰਾ।
2350 ਰੁਪਏ ਜਮਾ ਸੁਕਾ ਕੇ ਜਮਾ ਮੰਡੀ 'ਚ ਹੀ ਵਿਕੀ ਦੀ।
ਹਾਂ, ਮੰਡੀ।
ਮੈਂ ਇੱਕ ਦਿਨ ਧੁੱਪ ਲਵਾਈ ਪਿਛਲੀ ਵਾਰ ਤਾਂ।
ਠੀਕ ਹੈ, ਮੰਨ ਲਓ ਮੈਂ ਤੁਹਾਨੂੰ ਦੱਸਦਾ, ਤੁਸੀਂ ਘਰੇ ਲੈ ਜਾਓ, ਕੋਈ ਗੱਲ ਨਹੀਂ, ਵਿਕੂ ਤੁਹਾਡੀ ਇਹ ਵੀ ਜਮਾ ਸੁੱਕੀ 2400 ਨੂੰ, ਜਿਹੜੀ ਸਰਕਾਰ ਨੇ ਗੱਲ ਕਹੀ ਆ।
ਹਾਂ ਬਾਈ, ਸਰਕਾਰ 2400 ਤੋਂ ਵੱਧ ਕਰਦੀ ਹੈ।
ਸੌਦੇ ਫਸਲਾਂ ਵਿਕ ਰਹੀਆਂ ਨੇ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜੇ ਆਪਾਂ ਕਹੀਏ ਵੀ ਨਾ ਵਿਕ ਰਹੀਆਂ ਨੇ, ਇਹ ਗੱਲ ਨਹੀਂ ਹੈਗੀ।
ਠੀਕ ਹੈ।
ਉਰੇ ਆਇਆ ਵੀ ਤੁਸੀਂ ਇਕੱਲੇ ਜਾਣੇ ਬੈਠੇ ਹੋ, ਉਹੀ ਇੱਕ ਦੋ ਵਪਾਰੀ ਆਉਂਦੇ ਹੋਣਗੇ, ਉਹਨਾਂ ਦਾ ਹੋਆ ਹਨਾ।
ਹਾਂ,
ਇਹੀ ਲੈ ਤੁਸੀਂ ਐਂ ਕਰੋ, ਇਹਦਾ ਸੈਂਪਲ ਕੱਲ ਨੂੰ ਬਰਨਾਲੇ ਮੰਡੀ 'ਚ ਦਿਖਾਉਣ ਵਗ ਜਾਓ, ਸਾਰੇ ਆੜਤੀਆਂ ਕੋਲੇ ਦਿਖਾਇਓ ਵੀ ਕੀ ਕੀ ਰੇਟ ਲਾਉਂਗੇ, ਕੀ ਉਹ ਕਰੋਗੇ।
ਠੀਕ ਹੈ।
ਤੇ ਮੱਕੀ ਦਾ ਤਾਂ ਐਤਕੀ ਲੋਕ ਇੰਨੇ ਖੁਸ਼ ਹੋ ਰਹੇ ਨੇ। ਮੇਰੇ YouTube channel ਤੇ ਵੀਡੀਓ ਦੇਖੀ, ਮੈਂ ਨਾਭੇ ਦੀਆਂ ਵੀ ਪਾਈਆਂ, ਰਾਜਪੁਰੀ ਦੀਆਂ ਵੀ ਪਾਈਆਂ, ਕੱਲ ਬਰਨਾਲੇ ਮੰਡੀ ਵਾਲੀ ਵੀ, ਅੱਜ ਉਰੇ ਆਏ ਆਂਗੇ ਉਹ ਕਰਨ, ਕੱਲ ਨੂੰ ਸ਼ਾਇਦ ਜਗਰਾਉਂ ਜਾਈਏ। ਵੀ ਮੱਕੀ ਦਾ ਐਤਕੀ ਲੋਕਾਂ ਨੂੰ ਜੀਰੀ ਤੋਂ ਵੱਧ ਰੁਪਈਏ ਦੇ ਰਹੀ ਹੈ।
ਉਹ ਸੁੱਕੀ ਬਾਈ ਫਿਰ ਆਇਆ ਨਾ, ਹੁਣ ਜਿਵੇਂ ਤੁਸੀਂ ਦੱਸਿਆ ਵੀ 50-50 ਮੋਚਰ ਆਉਂਦਾ, ਉਹ ਹਿਸਾਬ ਨਾਲ ਵੇਟ ਬਹੁਤ ਬਣ ਜਾਂਦਾ।
ਹਾਂ, ਉਹ ਤੁਸੀਂ ਚਾਹੇ ਨਾਭੇ ਜਾਂ ਉੱਥੇ ਰਾਜਪੁਰੇ ਜਾ ਕੇ ਦੇਖਿਆ ਹੋ, ਮਤਲਬ ਵੱਡੀਆਂ ਮੰਡੀਆਂ ਨੇ, ਜਮਾ ਐ ਗਿੱਲਾ ਆ ਤਾਂ ਦਾਣਾ ਮੈਂ ਕਹਣਾ ਬਹੁਤ ਹੋਇਆ, ਇਹ ਤਾਂ ਜਮਾ ਯਾਰ ਕੜੁੱਕ ਹੋਇਆ ਪਿਆ ਦਾਣਾ।
ਠੀਕ ਠੀਕ। ਇਹਦਾ ਚੈੱਕ ਕਰਿਆ ਬਾਈ ਨੇ, ਚੈੱਕ ਕਰਿਆ, ਹੁਣ 12 7 ਹੀ ਆਇਆ ਗਾ।
ਹਾਂ, ਤੁਸੀਂ ਮੇਰੀਆਂ ਵੀਡੀਓ ਦੇ ਵਿੱਚ ਦੇਖਿਓ, ਉਹ ਤਾਂ ਐ ਨਾ ਮੋਟਾ ਮੋਟਾ ਦਾਣਾ ਪਿਆ ਗਾ, ਜਮਾ ਗਿੱਲਾ ਦਾਣਾ ਪੂਰਾ ਫੁੱਲ।
ਠੀਕ ਹੈ।
ਉਹ ਤੁਹਾਨੂੰ ਇਹੀ ਗੱਲ ਕਹਿਣਾ ਵੀ ਜਿਹੜੇ ਬੰਦੇ ਨੇ 90 ਤੋਂ 100 ਦਿਨਾਂ ਦੇ ਵਿੱਚ ਵਿੱਚ ਵੜਤੀ, ਉਹਦਾ 40-50 ਮੋਇਸਚਰ ਆਉਂਦਾਗਾ।
ਹਾਂ, ਉਹ
ਤੇ ਮਸ਼ੀਨਾਂ ਪ੍ਰੀਤ ਵਾਲਿਆਂ ਦੇ ਕਟਰ ਕੁਟਰ ਇੰਨੇ ਵਧੀਆ ਨੇਗੇ ਵੀ ਨਾਲ ਦੀ ਨਾਲ ਉਹ ਹੋਈ ਜਾਂਦਾ। ਇਹ ਬਾਈ ਇੱਥੇ ਮੰਡੀ ਚੋਂਗੇ? ਠੀਕ ਹੈ, ਮਨੀਮ ਹੈਗਾ। ਠੀਕ ਹੈ, ਆਇਆ ਬਾਈ ਨਾਲ ਵੀ ਉਧਰਲੇ ਪਾਸੇ ਆਪਾਂ ਗੇੜਾ ਮਾਰੇਗੇ ਵੀ ਜਿਹੜੀਆਂ ਵੈਰਾਈਟੀਆਂ ਮੇਰੇ ਕੋਲ ਲੈ ਰਹੇ ਆ ਜਾ। ਤੇ ਉਹ ਵੀ ਆਪਾਂ ਦੇਖਿਆ ਹੀ ਏ ਵੀ ਆਇਆ ਆਇਆ ਇੰਚ ਲਾਈ ਰੱਖ ਇਹਨੂੰ ਅੱਗੇ ਆ ਜਾ। ਵੀ ਜਿਹੜੀ ਮੱਕੀ ਆ ਰਹੀ ਆ ਉਧਰਲੇ ਪਾਸੇ ਲੈ ਰਹੇ ਨੇ, ਮੰਨ ਲਓ ਵੀ 1300 ਰੁਪਏ ਨੂੰ, ਤਾਂ ਉਹ ਕਹੇ ਜੀ ਫਸਲ ਆ ਗਈ, ਕੀ ਉਹ ਆ ਗਈ। ਕਿਉਂ ਜਿਹੜੇ ਹੋਰ ਕਿਸਾਨ ਭਰਾਵਾਂ ਨੇ ਆਉਣਾ, ਆਪਣਾ ਮੇਨ ਕਿਸਾਨ ਵੀਰਾਂ ਨੂੰ ਦੱਸਣ ਦਾ ਇਹੀ ਮਕਸਦ ਹੁੰਦਾ ਵੀ ਜਿਵੇਂ ਮੱਕੀ ਐਤਕੀ ਬਹੁ ਵੀਰਾਂ ਨੇ ਲਾਈ ਆ, ਤੇ ਉਹ ਜਦੋਂ ਲੈ ਜਾਂਦੇ ਆ ਕਿਸੇ ਵੀ ਮੰਡੀ ਦੇ ਵਿੱਚ, ਤਾਂ ਉਹਨਾਂ ਨੂੰ ਇਹ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਕੋਈ ਪ੍ਰੋਬਲਮ ਨਾ ਆਵੇ, ਕਿਸਾਨ ਦੀ ਫਸਲ ਆ ਉਹ ਜਾ ਕੇ ਸਿਉਣੇ ਵਾਂਗੂ ਵਿਕੇ, ਵੀ ਵਧੀਆ ਰੇਟ ਬੰਦੇ ਦਾ ਉਹ ਹੋਵੇ। ਤੇ ਉਰੇ ਬਾਈ ਕਿਵੇਂ ਮੋਇਸਚਰ ਦੇ ਹਿਸਾਬ ਤੇ ਲੈਂਦੇ ਹੋ ਜਾਂ ਬੋਲੀ ਲੱਗਦੀ ਹੈਗੀ?
ਮੋਚਰ ਹਿਸਾਬ ਨਾਲ।
ਮੋਇਸਚਰ ਦੇ ਹਿਸਾਬ ਤੇ, ਠੀਕ ਆ।
ਹਾਂ,
ਕੀ ਮੋਇਸਚਰ ਦਾ ਕੀ ਪੈਰਾਮੀਟਰ ਕੀ ਰੱਖਿਆ ਹੋਇਆ ਵੀ ਕਿੰਨੇ ਮੋਇਸਚਰ ਵਾਲੀ ਕਿਵੇਂ ਹੈ?
ਆਹ ਮਾਲ ਦੇਖੋ ਜੀ,
ਮੰਨ ਲਓ ਜਿਵੇਂ ਆਹ ਮਾਲ ਪਿਆ ਹੈਗਾ, ਠੀਕ ਹੈ,
ਆਹ ਮਾਲ ਵੀ ਗਿੱਲਾ ਹਨਾ, ਪਾਣੀ ਵਰਗਾ।
ਹਾਂ, ਇਹ ਤਾਂ ਕੁਝ ਵੀ ਨਹੀਂ ਗੱਲਾਂ ਹੈਗਾ।
ਹਾਂ, ਇਹ 13 ਲੱਤਾ ਜੀ, 1300।
ਅੱਛਾ, ਇਹੋ ਜਿਹਾ ਮਾਲ ਕੀ ਰੇਟ ਲੈਂਦੇ ਹੋ? ਇਹੋ ਜਿਹਾ ਮਾਲ 1300 ਨੂੰ, ਠੀਕ ਹੈ। ਕੀ ਮੋਇਸਚਰ ਆਇਆ ਇਹਦਾ?
37 42।
37 42। ਨਹੀਂ, ਇਹਦਾ ਮੋਇਸਚਰ ਘੱਟ ਹੋਊ ਯਾਰ, 37 42 ਤਾਂ ਨਹੀਂ ਹੋਣਾ।
ਹੁਣ ਤਾਂ ਤੜਕੇ ਖੁੱਲਿਆ ਹੋਇਆ ਜੀ, ਸਵੇਰ ਦਾ ਲੱਤਾ ਹੋਇਆ।
ਅੱਛਾ, ਤੜਕੇ 37 42 ਆਇਆ ਹੋਣਾਗਾ, ਠੀਕ ਹੈ।
ਇਹ 9 ਵਜੇ 37 ਵਜੇ।
ਮੰਨ ਲਓ ਵੀ ਇਹੋ ਜਿਹਾ ਮਾਲ ਜਿਸ ਹਿਸਾਬ ਤੇ ਆਹ ਹੋਵਾਗਾ, ਤੇ ਆਪਾਂ ਦੇਖੀਏ ਵੀ ਜਿਵੇਂ ਉਹ ਦੂਜੀਆਂ ਮੰਡੀਆਂ ਦੇ ਵਿੱਚ ਤੁਸੀਂ ਵੀ ਸਾਰੇ ਭਰਾਵਾਂ ਨੇ ਵੀਡੀਓ ਦੇਖੀ ਹੈ ਵੀ ਉੱਥੇ ਰੇਟ ਤੇਜ਼ ਆ, ਇੱਥੇ ਰੇਟ ਦੀ ਪ੍ਰੋਬਲਮ ਹੈਗੀ ਆ ਥੋੜੀ ਜਿਹੀ। ਫਿਰ ਮੰਨ ਲਾ ਵੀ ਉੱਥੇ ਤਾਂ ਨਾ ਬਾਈ ਜਮਾਂ ਗਿੱਲਾ ਮਾਲ, ਨਾਭੇ ਮੰਡੀ ਦੇ ਵਿੱਚ ਕੁਛ ਤਾਂ ਮਾਲ ਵੱਧ ਆਉਂਦਾ, ਕੁਛ ਵਪਾਰੀ ਵੱਧ ਆ ਜਾਂਦਾਗਾ ਉਸ ਹਿਸਾਬ ਤੇ। ਮੰਨ ਲਓ ਉਰੇ ਬੋਲੀ ਵਗੈਰਾ ਨਹੀਂ ਲੱਗਦੀ ਹੈਗੀ।
ਉਹ ਹੁਣ ਲੱਤਾ ਜੀ, ਉਹਨੇ ਘੰਟਾ ਹੋ ਗਿਆ।
ਅੱਛਾ,
ਹੁਣ ਲੱਗ ਗਿਆ, ਅੜਕਣ ਪੈ ਜਾਂਦਾ
ਕਿਹੜੀ ਪਿੰਡੋਂ?
ਅੜਕਣ।
ਕਿਹੜੀ ਆਹ? ਠੀਕ ਹੈ। ਕਿੰਨਾ ਕੁ ਮਾਲ ਆ ਰਿਹਾ, ਕਿਸ ਹਿਸਾਬ ਤੇ ਆ ਰਿਹਾ?
ਜਿਵੇਂ ਕੋਈ ਲਈ ਆਉਂਦਾ, ਵੱਢੀ ਆਉਂਦਾ, ਲਈ ਆਉਂਦਾ ਜੀ। ਘੰਟਾ ਦਾ ਇਹਨੂੰ।
ਠੀਕ ਹੈ। ਮੰਨ ਲਓ ਵੀ ਗਿੱਲੀ ਤੁਸੀਂ ਕਹਿੰਦੇ ਵੀ ਜਿਹੜਾ ਬੰਦਾ ਵੱਢ ਕੇ ਮੌਕੇ ਤੇ ਲਿਆਇਆ ਵੀ ਉਹ 1300 ਰੁਪਏ ਨੂੰ ਸੁੱਟ ਸਕਦਾ। ਠੀਕ ਹੈ। ਤੇ ਕੀ ਝਾੜ ਵਗੈਰਾ ਕੀ ਨਿਕਲਿਆ ਤੁਹਾਡੇ ਕੋਲ, ਦੱਸਦੇ ਹੋਣਗੇ ਬੰਦੇ ਵੀ ਕਿੱਲੇ ਦਾ ਕਿੰਨੇ ਕੁਆਂਟਲ ਕੁਆਂਟਲ, ਜਿਵੇਂ ਤੁਸੀਂ ਗਿੱਲੀ ਲੈਂਦੇ ਹੋ 1300 ਦੇ ਹਿਸਾਬ ਤੇ, ਵੀ ਉਹ ਕਿੱਲੇ ਦੀ ਕਿੰਨੇ ਕੁ ਦੀ ਔਸਤ ਪੈ ਰਹੀ ਹੈ, ਵੀ ਕਿੰਨੇ?
ਪੈਸੇ ਦੱਸਦੇ 65-66 ਹਜ਼ਾਰ ਨਿਕਲੇ ਕਿੱਲੇ ਦੇ।
65-66 ਹਜ਼ਾਰ ਦੇ। ਤਾਂ ਹੀ ਉਸ ਹਿਸਾਬ ਤੇ ਮੈਂ ਕਹਿੰਦਾ ਵੀ ਜਿਵੇਂ ਆਹ ਸੁੱਕੀ ਵੀ ਬੰਦੇ ਨੇ ਵੱਢੀ ਆ ਜਾਂ ਹੋਰ ਹੈਗਾ, ਜਿਵੇਂ ਕੱਲ੍ਹ ਆਪਾਂ ਰਾਜਪੁਰੇ ਵਾਲੇ ਦੇਖੇ ਸੀ, ਨਾਭੇ ਵਾਲੇ ਦੇਖੇ ਸੀ, ਉੱਥੇ ਬੰਦੇ ਦਾ 85-85 ਹਜ਼ਾਰ, 90-90 ਹਜ਼ਾਰ ਦਾ ਦੜਾ ਪੈ ਰਿਹਾ ਹੈਗਾ।
ਸੁਕਾ ਕੇ ਉਹਨੂੰ ਘਾਟਾ ਖਾਂਦਾ ਜੀ। ਸੁਕਾ ਕੇ ਉਹਨੂੰ ਘਾਟਾ ਪੈਂਦਾ ਜੱਟ ਨੂੰ, ਐਵੇਂ ਮੰਨ ਜਾ।
ਹਾਂ, ਗਿੱਲੀ ਦਾ ਮੈਂ ਇਹ ਗੱਲ ਕਹਿਣਾਗਾ, ਆਹ ਤਾਂ ਕੁਝ ਵੀ ਨਹੀਂ ਗਿੱਲੀ ਹੈਗੀ।
ਮੈਂ ਟਾਈਮ ਨਹੀਂ ਬਚਦਾ।
ਮੈਂ ਕਹਿੰਦਾ ਜੇ ਕੋਈ ਨਾਭੇ ਜਾਂ ਰਾਜਪੁਰੇ ਵਰਗੇ ਵੱਡੀਆਂ ਮੰਡੀਆਂ ਦੇ ਵਿੱਚ ਲੈ ਜਾਓ, ਉੱਥੇ ਤਾਂ ਬਹੁਤ ਉਹ ਆ, ਜਮਾ ਪਾਣੀ ਵਰਗੀ ਵੀ ਉਹ ਹੋਈ ਜਾਂਦੀ ਆ। ਕੱਲ ਅਸੀਂ ਕਿਸੇ ਵੀਰ ਦੀ ਉਹ ਕਰੀ ਸੀ, 60 ਕੁਆਂਟਲ ਹੋਈ ਸੀਗੀ ਕਿੱਲੇ ਚੋਂ, ਜਮਾ ਗਿੱਲੀ ਪੂਰੀ ਫੁੱਲ। ਬਾਈ ਕਹਿੰਦਾ ਅੱਜ ਹੀ ਵੱਢ ਕੇ ਲਿਆਇਆ ਸੀ, ਅੱਜ ਹੀ ਮੰਡੀ ਦੇ ਵਿੱਚ ਬੋਲੀ ਲੱਗ ਗਈ। ਤੂੰ ਐ ਲਾ ਲਾ ਵੀ 60 ਕੁਆਂਟਲ ਸੀਗੀ ਉਹਦੀ, ਮੈਨੂੰ ਲੱਗੀ ਸੀ 1500 ਲੱਗੀ ਸੀ ਫੋਟੋ ਨਾ, 1480 ਰੁਪਏ ਇਹ ਜਿਹਾ ਕੁਝ ਲੱਗੀ ਸੀਗੀ।
1400 ਪਤਾ ਨਹੀਂ ਕੁਛ।
ਸਾਡੇ ਕੋਲ 1000 1200 ਘੱਟਾ ਆ ਗਿਆ ਜੀ, 1320, 1300।
ਠੀਕ ਠੀਕ ਹੈ। ਮੰਨ ਲਓ ਵੀ ਗੱਲ ਉਹੀ ਹੈ, ਜਿੱਥੇ ਫਸਲ ਵੱਧ ਆਊਗੀ, ਫਸਲ ਵੱਧ ਆਊਗੀ, ਉੱਥੇ ਵਪਾਰੀ ਵੱਧ ਆਊਗਾ।
ਕੰਪੀਟੀਸ਼ਨ ਹੈ ਉੱਥੇ ਕੰਮ।
ਜਿੱਥੇ ਫਸਲ ਘੱਟ ਹੋਊਗੀ, ਉੱਥੇ ਫਿਰ ਕੱਲ ਇੱਕ ਦੋ ਵਪਾਰੀ ਹੋਣਗੇ, ਉਹਨੂੰ ਇਹੋ ਜਿਹੇ ਖਰਚੇ ਪੈ ਜਾਣਗੇ। ਆਹ ਫਿਰਦੀ ਹੈਗੀ ਲੇਬਰ, ਕਿੰਨੀ ਕੁ ਮੱਕੀ ਹੈਗੀ, ਤੁਸੀਂ ਐਂ ਲਾ ਲਓ ਵੀ ਕਿੰਨੇ ਕੁ ਕਿੱਲਿਆਂ ਦੀ ਮੱਕੀ ਹੈਗੀ।
ਹੁਣ 25 ਰੁਪਏ ਕਟਾਈ ਲੈਂਦੇ ਜੀ।
ਹਾਂ, ਗੱਲ ਇਹੀ ਕਾਰਨ ਆ ਜਾਂਦਾ।
ਗੱਟੇ ਲਾ ਕੇ ਟਰਾਲੀ ਚੋਂ, ਟਰਾਲੀ 'ਚ ਲਾ ਕੇ ਜੀ,
ਸੋ ਕਿਸਾਨ ਭਰਾਵਾਂ ਨੂੰ ਦੱਸਦੇ ਆ ਵੀ ਜਾਂ ਤਾਂ ਮੰਨ ਲਓ ਤੁਸੀਂ ਜਿਹੜੇ ਤਪੇ ਦੇ ਨੇੜੇ ਲਾਉਣੇ ਪਿੰਡਾਂ ਦੇ ਨੇ ਜਾਂ ਆਪਣੇ ਬਰਨਾਲੇ ਜ਼ਿਲ੍ਹੇ ਦੇ ਨੇ, ਵੀ ਮੰਡੀ ਦੇ ਵਿੱਚ ਪਹਿਲਾਂ ਪਤਾ ਕਰਾਇਆ ਕਰੋ, ਤੁਹਾਨੂੰ ਮੰਡੀ ਦੇ ਬਾਰੇ ਪਤਾ ਹੋਣਾ ਚਾਹੀਦਾ। ਨਹੀਂ ਸਾਡੇ ਚੈਨਲ ਤੇ ਵੀਡੀਓ ਵਗੈਰਾ ਦੇਖ ਲਿਆ ਕਰੋ।
ਟਰਾਲੀ 'ਚੋਂ ਮਾਲ ਲਾ ਕੇ ਜੀ, ਸੁਕਾ ਕੇ, ਭਰ ਕੇ, ਲੋਡ ਕਰਕੇ ਆਉਣਾ ਫਿਰ 25 ਰੁਪਏ ਕੱਟਾ,
ਨਾ ਨਾ, ਮੈਨੂੰ ਪਤਾ, ਕੱਲ ਅਸੀਂ ਬਰਨਾਲੇ ਵੀ ਦੇਖਿਆ, ਬਹੁਤ ਭੱਜ ਨੱਠ ਹੁੰਦੀ ਹੈਗੀ, ਕੱਲੀ ਕੱਲੀ ਐਂ ਚੀਜ਼ ਰੋਲਣੀ, ਉਹ ਕਰਨੀ, ਖਰਚਾ ਇਹਤੇ ਬਹੁਤ ਜ਼ਿਆਦਾ ਪੈ ਜਾਂਦਾ।
25 ਰੁਪਏ। ਸਾਰਾ ਦਿਨ ਲੱਗੇ ਰਹਿੰਦੇ ਆ,
ਜਦੋਂ ਚੀਜ਼ ਵੱਧ ਹੁੰਦੀ ਹੈਗੀ, ਉਦੋਂ ਫਿਰ ਲੇਬਰ ਵੱਧ ਕੰਮ ਕਰੀ ਜਾਂਦੀ ਹੈਗੀ।
ਸਾਰਾ ਦਿਨ ਲੱਗੇ ਰਹਿੰਦੇ ਆ।
ਉਹ ਤਾਂ ਫਿਰ ਕਣਕ, ਆਪਣੀ ਕਣਕ ਝੋਨੇ ਵਾਲੇ ਸੀਜ਼ਨ ਵਾਂਗੂ 24 ਘੰਟੇ ਕੰਮ ਚੱਲੀ ਜਾਂਦਾਗਾ, ਉਹਦਾ ਖਰਚਾ ਘੱਟ ਪੈ ਜਾਂਦਾਗਾ। ਜਦੋਂ ਐ ਮਾਲ ਘੱਟ ਆਉਂਦਾਗਾ, ਫਿਰ ਲੇਬਰ ਦਿਨੇ ਦਿਨੇ ਕੰਮ ਕਰਦੀ ਹੈਗੀ ਤੇ ਉਹਦਾ ਜਿਹੜਾ ਖਰਚਾ ਹੈਗਾ ਜ਼ਿਆਦਾ ਪੈ ਜਾਂਦਾ।
ਹਾਂ।
ਬਾਕੀ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਕਿਸੇ ਵੀਰ ਨੇ ਕੋਈ ਮੱਕੀ ਵਗੈਰਾ ਲਿਆਣੀ ਆ ਆਪਦੀ, ਤਾਂ ਤੁਸੀਂ ਦੇਖ ਕੇ ਉਹ ਕਰ ਲਓ। ਬਰਨਾਲੇ ਵੀ ਵਧੀਆ ਰੇਟ ਮਿਲ ਰਿਹਾ ਹੈਗਾ, ਮੌਇਸਚਰ ਦੇ ਹਿਸਾਬ ਤੇ ਉੱਥੇ ਖਰੀਦ ਰਹੇ ਨੇ, ਉਹ ਕਰ ਰਹੇ ਨੇਗੇ। ਤੇ ਸਾਡਾ ਮਕਸਦ ਆ ਵੀ ਸਾਡੇ ਕਿਸਾਨ ਵੀਰਾਂ ਨੂੰ ਜਿਹੜੀ ਸਾਡੀ ਵੀਡੀਓ ਆ, ਉਹਦੇ ਰਾਹੀਂ ਰੇਟਾਂ ਦੀ ਜਾਣਕਾਰੀ ਹੋਵੇ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ, ਮਿਹਰਬਾਨੀ, thank you.